ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਇਹ ਕਹਾਣੀ ਆਪਣੇ ਘਰ, ਪਿੰਡ, ਸ਼ਹਿਰ, ਆਪਣੇ ਦੇਸ਼ ਤੋਂ ਦੂਰ ਰਹਿੰਦੇ ਲੋਕਾਂ ਦੀ ਸੰਘਰਸ਼ ਭਰੀ ਜੀਵਨ ਹੈ ਕਿ ਕਿੱਦਾਂ ਮੁੰਡੇ ਕੁੜੀਆਂ ਪੈਸੇ ਤੇ ਆਪਣੇ ਸੁਪਨੇ ਕਮਾਉਣ ਲਈ ਆਪਣੇ ਘਰ-ਬਾਰ, ਮਾਂ ਪਿਓ ਤੇ ਆਪਣੇ ਯਾਰਾਂ ਬੇਲੀਆਂ ਨੂੰ ਛੱਡ ਕੇ ਬੇਗਾਨੇ ਦੇਸ਼ ਵਿੱਚ ਆਪਣੇ ਚਾਵਾਂ ਤੇ ਸੁਪਨਿਆਂ ਨੂੰ ਮਾਰ ਕੇ ਆਪਣਾ ਗੁਜ਼ਾਰਾ ਕਰਦੇ ਨੇ। ਉੱਥੇ ਉਹਨਾਂ ਦਾ ਸਨਮਾਨ ਹੋ ਰਿਹਾ ਜਾਂ ਬੇਇੱਜ਼ਤੀ ਹੋ ਰਹੀ ਹੈ। ਉਹ ਉੱਥੇ ਵੱਡੇ ਘਰਾਂ ਵਿੱਚ ਰਹਿੰਦੇ ਨੇ ਜਾਂ ਠੰਡੀਆਂ ਰਾਤਾਂ ਵਿੱਚ ਸੜਕਾਂ 'ਤੇ ਸੌਂਦੇ ਨੇ, ਉਹ ਸਿਰਫ ਉਹ ਹੀ ਜਾਣਦੇ ਨੇ। ਉਹ ਉੱਥੇ ਮਹਿੰਗੀਆਂ ਗੱਡੀਆਂ ਵਿੱਚ ਘੁੰਮਦੇ ਨੇ ਜਾਂ ਦਸ ਦਸ ਕਿਲੋਮੀਟਰ ਤੁਰ ਕੇ ਕੰਮ 'ਤੇ ਜਾ ਕੇ ਬਾਰਾਂ ਬਾਰਾਂ ਘੰਟੇ ਦੀਆਂ ਸ਼ਿਫਟਾਂ ਲਾਉਂਦੇ ਨੇ, ਉਹ ਸਿਰਫ ਉਹ ਹੀ ਜਾਣਦੇ ਨੇ। ਇੱਥੇ ਉਹਨਾਂ ਦਾ ਸੰਘਰਸ਼ ਨਹੀਂ ਦਿਖਦਾ, ਸਿਰਫ ਪੈਸਾ ਦਿਖਦਾ ਹੈ। ਏਅਰਪੋਰਟ ਦੇ ਬਾਹਰ ਖੜ੍ਹਾ ਬੱਬੂ ਉੱਡਦੇ ਹੋਏ ਜਹਾਜ਼ ਵੇਖ ਕੇ ਸੋਚ ਰਿਹਾ ਸੀ ਕਿ ਕੁਝ ਹੀ ਪਲਾਂ ਵਿੱਚ ਮੈਂ ਵੀ ਕਿਸੇ ਜਹਾਜ਼ ਵਿੱਚ ਬੈਠ ਕੇ ਆਪਣੇ ਪਿੰਡ, ਦੇਸ਼ ਤੋਂ ਦੂਰ ਚਲਾ ਜਾਵਾਂਗਾ। ਬੱਬੂ ਨਾਲ ਉਸਦਾ ਪਰਿਵਾਰ, ਰਿਸ਼ਤੇਦਾਰ ਤੇ ਉਸਦੇ ਦੋਸਤ ਮਿੱਤਰ ਉਸਨੂੰ ਏਅਰਪੋਰਟ ਤੱਕ ਰਵਾਨਾ ਕਰਨ ਲਈ ਉਸਦੇ ਨਾਲ ਆਏ ਸਨ। ਉਸਦੀ ਫਲਾਈਟ ਦਾ ਸਮਾਂ ਹੋ ਰਿਹਾ ਸੀ, ਇਸ ਲਈ ਬੱਬੂ ਆਪਣੇ ਪਰਿਵਾਰ, ਰਿਸ਼ਤੇਦਾਰ ਤੇ ਆਪਣੇ ਦੋਸਤ ਮਿੱਤਰਾਂ ਨੂੰ ਮਿਲ ਕੇ ਅੰਦਰ ਚਲਾ ਗਿਆ। ਉਸਦੇ ਕੋਲ ਅਮਰੀਕਾ ਦਾ ਵੀਜ਼ਾ ਸੀ, ਪਰ ਉਸਦੀ ਫਲਾਈਟ ਭਾਰਤ ਤੋਂ ਮੈਕਸੀਕੋ ਤੱਕ ਦੀ ਸੀ। ਫਿਰ ਉਸ ਤੋਂ ਅਗਲੇ ਦਿਨ ਉਸਦੀ ਦੂਜੀ ਫਲਾਈਟ ਮੈਕਸੀਕੋ ਤੋਂ ਅਮਰੀਕਾ ਤੱਕ ਦੀ ਸੀ। ਆਪਣਾ ਪਾਸਪੋਰਟ, ਵੀਜ਼ਾ ਤੇ ਆਪਣੀ ਫਲਾਈਟ ਦੀਆਂ ਟਿਕਟਾਂ ਚੈੱਕ ਕਰਾ ਕੇ ਬੱਬੂ ਭਾਰਤ ਤੋਂ ਮੈਕਸੀਕੋ ਵਾਲੀ ਫਲਾਈਟ ਵਿੱਚ ਬੈਠ ਗਿਆ। ਅਗਲੇ ਦਿਨ ਬੱਬੂ ਨੇ ਮੈਕਸੀਕੋ ਤੋਂ ਸਿੱਧਾ ਅਮਰੀਕਾ ਦੀ ਫਲਾਈਟ ਲੈਣੀ ਸੀ। ਕਈ ਘੰਟਿਆਂ ਦੇ ਸਫ਼ਰ ਤੋਂ ਬਾਅਦ ਬੱਬੂ ਮੈਕਸੀਕੋ ਪਹੁੰਚਿਆ ਤੇ ਅਮਰੀਕਾ ਦੀ ਫਲਾਈਟ ਅਗਲੇ ਦਿਨ ਦੀ ਸੀ, ਇਸ ਲਈ ਉਸਨੇ ਇੱਕ ਦਿਨ ਮੈਕਸੀਕੋ ਵਿੱਚ ਹੀ ਗੁਜ਼ਾਰਿਆ। ਦੂਸਰਾ ਦਿਨ ਉਹ ਆਪਣਾ ਵੀਜ਼ਾ, ਪਾਸਪੋਰਟ ਤੇ ਅਮਰੀਕਾ ਦੀ ਫਲਾਈਟ ਦੀਆਂ ਟਿਕਟਾਂ ਸਮੇਤ ਏਅਰਪੋਰਟ ਪਹੁੰਚਿਆ। ਟਿਕਟ ਦੇ ਮੁਤਾਬਕ ਉਸਦੀ ਅਮਰੀਕਾ ਦੀ ਫਲਾਈਟ ਦਾ ਸਮਾਂ ਹੋ ਰਿਹਾ ਸੀ। ਉਹ ਯਾਤਰੀਆਂ ਦੀ ਲਾਈਨ ਵਿੱਚ ਖੜ੍ਹਾ ਆਪਣੀ ਫਲਾਈਟ ਦਾ
ਇੰਤਜ਼ਾਰ ਕਰ ਰਿਹਾ ਸੀ। ਏਅਰਪੋਰਟ ਦੇ ਸੁਰੱਖਿਆ ਅਧਿਕਾਰੀਆਂ ਨੇ ਉਸਦਾ ਪਾਸਪੋਰਟ ਤੇ ਵੀਜ਼ਾ ਚੈੱਕ ਕੀਤਾ। ਪਹਿਲਾਂ ਉਹ ਉਸਨੂੰ ਦੇਖ ਕੇ ਆਪਸ ਵਿੱਚ ਕੁਝ ਗੱਲਾਂ-ਬਾਤਾਂ ਕਰਨ ਲੱਗੇ। ਫਿਰ ਉਹਨਾਂ ਨੇ ਕੁਝ ਪੁਲਿਸ ਅਧਿਕਾਰੀਆਂ ਨੂੰ ਬੁਲਾ ਲਿਆ। ਉਸਨੂੰ ਸ਼ੱਕ ਹੋਇਆ ਕਿ ਕੋਈ ਨਾ ਕੋਈ ਜ਼ਰੂਰ ਗੜਬੜ ਹੈ, ਜਿਸ ਕਰਕੇ ਇਹਨਾਂ ਨੇ ਪੁਲਿਸ ਅਧਿਕਾਰੀਆਂ ਨੂੰ ਬੁਲਾਇਆ ਹੈ ਤੇ ਉਸਨੂੰ ਉਹਨਾਂ ਦੀ ਭਾਸ਼ਾ ਤੇ ਬੋਲੀ ਵੀ ਸਮਝ ਨਹੀਂ ਆ ਰਹੀ ਸੀ। ਫਿਰ ਉਹਨਾਂ ਨੇ ਇੱਕ ਅਫਸਰ ਨੂੰ ਬੁਲਾਇਆ ਜੋ ਕਿ ਹਿੰਦੀ ਬੋਲਦਾ ਸੀ। ਉਹਨਾਂ ਨੇ ਬੱਬੂ ਨੂੰ ਸਾਈਡ 'ਤੇ ਕਰਕੇ ਉਸਦੇ ਸਾਰੇ ਸਮਾਨ ਦੀ ਚੈਕਿੰਗ ਕਰਨ ਲੱਗੇ। ਚੈਕਿੰਗ ਕਰਨ ਦੌਰਾਨ ਉਹਨਾਂ ਨੇ ਉਸਦਾ ਸਾਰਾ ਸਮਾਨ ਖਿਲਾਰ ਦਿੱਤਾ ਸੀ। ਸਾਰੇ ਯਾਤਰੀ ਉਸਦੇ ਵੱਲ ਇੱਦਾਂ ਵੇਖ ਰਹੇ ਸੀ ਜਿਵੇਂ ਉਸਨੇ ਕਿਸੇ ਦਾ ਕਤਲ ਕਰ ਦਿੱਤਾ ਹੋਵੇ।
ਉਹ ਆਪਣਾ ਸਿਰ ਨੀਵਾਂ ਕਰਕੇ ਗੁਨਹਗਾਰਾਂ ਵਾਂਗ ਖੜ੍ਹਾ ਸੀ। ਫਿਰ ਇੱਕ ਪੁਲਿਸ ਅਧਿਕਾਰੀ ਉਸ ਨੂੰ ਇੱਕ ਕਮਰੇ ਵਿੱਚ ਲਿਜਾ ਕੇ ਉਸਦੇ ਸਾਰੇ ਕੱਪੜੇ ਉਤਾਰ ਕੇ ਉਸਦੀ ਚੈਕਿੰਗ ਕਰਨ ਲੱਗਿਆ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਸ ਨਾਲ ਕੀ ਹੋ ਰਿਹਾ ਹੈ। ਫਿਰ ਉਹ ਅਫਸਰ ਆਇਆ ਜੋ ਕਿ ਹਿੰਦੀ ਬੋਲਦਾ ਸੀ। ਸ਼ਕਲ ਸੂਰਤ ਤੋਂ ਉਹ ਇੱਕ ਭਾਰਤੀ ਨਾਗਰਿਕ ਲੱਗਦਾ ਸੀ। ਉਸ ਨੇ ਬੱਬੂ ਨੂੰ ਦੱਸਿਆ ਕਿ ਉਸਦਾ ਅਮਰੀਕਾ ਦਾ ਵੀਜ਼ਾ ਤੇ ਪਾਸਪੋਰਟ ਜਾਅਲੀ ਹੈ। ਤੁਹਾਡਾ ਪਾਸਪੋਰਟ ਤੇ ਵੀਜ਼ਾ ਏਅਰਪੋਰਟ ਸੁਰੱਖਿਆ ਏਜੰਸੀਆਂ ਦੁਆਰਾ ਜ਼ਬਤ ਕਰ ਲਿਆ ਗਿਆ ਹੈ। ਹੁਣ ਤੁਸੀਂ ਇਸ ਤੋਂ ਅੱਗੇ ਨਹੀਂ ਜਾ ਸਕਦੇ। ਉਹਨਾਂ ਨੇ ਬੱਬੂ ਤੋਂ ਉਸਦਾ ਸਾਰਾ ਪਤਾ ਪੁੱਛਿਆ। ਉਸ ਨੇ ਉਹਨਾਂ ਨੂੰ ਆਪਣਾ ਪਤਾ ਦੱਸਿਆ। ਨਾਲ ਹੀ ਨਾਲ ਜਿਸ ਏਜੰਟ ਨੇ ਉਸਦਾ ਅਮਰੀਕਾ ਦਾ ਵੀਜ਼ਾ ਲਗਵਾਇਆ ਸੀ, ਉਸ ਨੇ ਉਸ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸਦਾ ਫੋਨ ਬੰਦ ਆ ਰਿਹਾ ਸੀ। ਉਹ ਇੱਕ ਫਰੋਡੀਆ ਸੀ ਜੋ ਕਿ ਬੱਬੂ ਤੇ ਉਸਦੇ ਵਰਗੇ ਕਈ ਮੁੰਡੇ-ਕੁੜੀਆਂ ਨਾਲ ਧੋਖਾ ਕਰਕੇ ਫਰਾਰ ਹੋ ਚੁੱਕਿਆ ਸੀ। ਉਸ ਨੇ ਬੱਬੂ ਦੇ ਪਰਿਵਾਰ ਤੋਂ ਬੱਬੂ ਦੇ ਵੀਜ਼ੇ ਲਈ ਪੈਂਹਠ ਲੱਖ ਰੁਪਏ ਲਏ ਸੀ। ਉਸ ਅਫਸਰ ਨੇ ਬੱਬੂ ਨੂੰ ਦੱਸਿਆ, ਮੈਨੂੰ ਪਤਾ ਹੈ ਕਿ ਤੇਰੇ ਨਾਲ ਧੋਖਾ ਹੋਇਆ ਹੈ, ਤੈਨੂੰ ਫਸਾਇਆ ਗਿਆ ਹੈ, ਤੂੰ ਬਿਲਕੁਲ ਨਿਰਦੋਸ਼ ਹੈ, ਪਰ ਏਅਰਪੋਰਟ 'ਤੇ ਸੁਰੱਖਿਅਤ ਅਧਿਕਾਰੀਆਂ ਨੂੰ ਤੇਰੇ ਉੱਪਰ ਇਹ ਸ਼ੱਕ ਹੈ ਕਿ ਤੂੰ ਨਕਲਚੀ ਹੈ ਤੇ ਤੂੰ ਨਸ਼ੇ ਦੀ ਸਮਗਲਿੰਗ ਕਰਦਾ ਹੈ। ਇਸ ਲਈ ਉਹ ਤੇਰੀ ਵਾਰ-ਵਾਰ ਚੈਕਿੰਗ ਕਰ ਰਹੇ ਹੈ। ਨਕਲੀ ਵੀਜ਼ੇ ਤੇ ਪਾਸਪੋਰਟ ਲਈ ਉਹ ਤੈਨੂੰ ਗ੍ਰਿਫਤਾਰ ਵੀ ਕਰ ਸਕਦੇ ਹਨ। ਇਸ ਲਈ ਜੋ ਕੁਝ ਮੈਂ ਉਹਨਾਂ ਨੂੰ ਕਹਾਂਗਾ, ਤੂੰ ਬਸ ਮੇਰੀ ਹਾਂ ਦੇ ਨਾਲ ਹਾਂ ਮਿਲਾਉਣੀ ਹੈ। ਇਸ ਤਰ੍ਹਾਂ ਤੂੰ ਬਚ ਜਾਵੇਂਗਾ। ਉਸ ਅਧਿਕਾਰੀ ਨੇ ਸੁਰੱਖਿਆ ਸਟਾਫ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ। ਉਸ ਨੇ ਜੋ ਕੁਝ ਵੀ ਬੱਬੂ ਤੋਂ ਪੁੱਛਿਆ, ਬੱਬੂ ਉਸ ਦਾ ਜਵਾਬ ਦਿੰਦਾ ਹੋਇਆ ਉਸ ਦੀ ਹਾਂ ਵਿੱਚ ਹਾਂ ਮਿਲਾਉਂਦਾ ਗਿਆ। ਇਸ ਤਰ੍ਹਾਂ ਬੱਬੂ ਉਹਨਾਂ ਦੀ ਪਰਿਸਥਿਤੀਆਂ ਵਿੱਚ ਮਸਾਂ-ਮਸਾਂ ਬਚਿਆ। ਬੱਬੂ ਦੇ ਸਾਰੇ ਕਾਗਜ਼ ਪੱਤਰ ਤੇ ਸਮਾਨ ਏਅਰਪੋਰਟ ਦੇ ਸੁਰੱਖਿਆ ਅਧਿਕਾਰੀਆਂ ਨੇ ਜ਼ਬਤ ਕਰ ਲਿਆ ਸੀ। ਇੱਥੋਂ ਤੱਕ ਕਿ ਉਹਨਾਂ ਨੇ ਬੱਬੂ ਦਾ ਫੋਨ ਤੱਕ ਵੀ ਜ਼ਬਤ ਕਰ ਲਿਆ ਸੀ। ਬੱਬੂ ਦਾ ਨਾਮ ਉਸ ਦੇਸ਼ ਦੇ ਅਪਰਾਧੀਆਂ ਦੀ ਸੂਚੀ ਵਿੱਚ ਸ਼ਾਮਲ ਹੋ ਗਿਆ ਸੀ। ਇਸ ਲਈ ਬੱਬੂ ਨੂੰ ਉਸ ਅਫਸਰ ਨੇ ਕਿਹਾ ਕਿ ਕਾਕਾ, ਜਿੰਨੀ ਛੇਤੀ ਹੋ ਸਕੇ ਤੂੰ ਕਿਵੇਂ ਨਾ ਕਿਵੇਂ ਕਰਕੇ ਇਸ ਤੋਂ ਚਲਾ ਜਾ, ਕਿਉਂਕਿ ਹੁਣ ਹਰ ਵਕਤ ਤੇਰੇ ਉੱਪਰ ਪੁਲਿਸ ਦਾ ਪਹਿਰਾ ਰਹਿਣਾ ਹੈ। ਜੇਕਰ ਕੋਈ ਵਾਰਦਾਤ ਹੁੰਦੀ ਹੈ ਤਾਂ ਪੁਲਿਸ ਕਿਸੇ ਵੀ ਸਮੇਂ ਤੇਰੀ ਦੁਬਾਰਾ ਪੁੱਛ ਪੜਤਾਲ ਕਰ ਸਕਦੀ ਹੈ। ਉਹ ਆਖਰੀ ਵਾਰ ਵੀ ਆਪਣੇ ਪਰਿਵਾਰ ਨਾਲ ਗੱਲ ਵੀ ਨਾ ਕਰ ਸਕਿਆ। ਉਸ ਨੂੰ ਇੱਦਾਂ ਲੱਗ ਰਿਹਾ ਸੀ ਜਿਵੇਂ ਕਿਸੇ ਨੇ ਉਸ ਦਾ ਸਭ ਕੁਝ ਲੁੱਟ ਕੇ ਉਸ ਨੂੰ ਭਰੇ ਬਾਜ਼ਾਰ ਨੰਗਾ ਕਰ ਦਿੱਤਾ ਹੋਵੇ। ਅਖੀਰ ਵਿੱਚ ਬੱਬੂ ਥੱਕ ਹਾਰ ਏਅਰਪੋਰਟ ਦੇ ਬਾਹਰ ਆ ਕੇ ਬੈਠ ਗਿਆ। ਭੁੱਖੇ ਢਿੱਡ, ਖਾਲੀ ਜੇਬ ਤੇ ਵਕਤ ਦਾ ਮਾਰਿਆ ਹੋਇਆ ਬੱਬੂ ਇਸ ਦੁਨੀਆ ਦੀ ਜੰਗ ਤੋਂ ਹਾਰਿਆ ਹੋਇਆ ਮਹਿਸੂਸ ਕਰ ਰਿਹਾ ਸੀ। ਉਸ ਨੂੰ ਇੱਦਾਂ ਲੱਗ ਰਿਹਾ ਸੀ ਕਿ ਜਿਵੇਂ ਹਰ ਚਿਹਰਾ ਉਸ ਨੂੰ ਲਾਹਨਤਾਂ ਪਾ ਰਿਹਾ ਹੈ। ਉਸ ਨੂੰ ਇੱਦਾਂ ਨਿਰਾਸ਼ ਬੈਠੇ ਹੋਏ ਨੂੰ ਵੇਖ ਕੇ ਇੱਕ ਸਿੱਖ ਸਰਦਾਰ ਬੰਦਾ ਉਸ ਦੇ ਕੋਲ ਆਇਆ ਤੇ ਉਸ ਨੂੰ ਪੁੱਛਣ ਲੱਗਾ, ਕੀ ਹੋਇਆ ਜਵਾਨਾ, ਤੂੰ ਇੱਦਾਂ ਕਿਉਂ ਰੋ ਰਿਹਾ ਹੈ? ਬੱਬੂ ਨੇ ਉਸ ਨੂੰ ਸਾਰੀ ਆਪਣੀ ਹੱਡਬੀਤੀ ਦੱਸੀ ਕਿ ਕਿਸ ਤਰ੍ਹਾਂ ਏਜੰਟ ਨੇ ਉਸ ਨੂੰ ਨਕਲੀ ਵੀਜ਼ੇ ਨਾਲ ਇੱਥੇ ਫਸਾ ਦਿੱਤਾ ਤੇ ਉਹ ਮੇਰੇ ਪਰਿਵਾਰ ਤੋਂ ਪੈਂਹਠ ਲੱਖ ਰੁਪਈਆ ਲੈ ਕੇ ਫਰਾਰ ਹੋ ਚੁੱਕਿਆ ਹੈ। ਉਸ ਨੇ ਉਸ ਸਰਦਾਰ ਤੋਂ ਫੋਨ ਲੈ ਕੇ ਆਪਣੇ ਘਰ ਫੋਨ ਕੀਤਾ।
ਤੇ ਆਪਣੇ ਘਰਦਿਆਂ ਨੂੰ ਝੂਠ ਬੋਲਿਆ ਕਿ ਮੈਂ ਸਹੀ ਸਲਾਮਤ ਅਮਰੀਕਾ ਪਹੁੰਚ ਗਿਆ। ਬੱਬੂ ਨੇ ਆਪਣੇ ਘਰ ਵਾਲਿਆਂ ਨੂੰ ਝੂਠ ਬੋਲ ਕੇ ਇਹ ਤਾਂ ਦਿਲਾਸਾ ਦੇ ਦਿੱਤਾ ਸੀ ਕਿ ਮੈਂ ਸਹੀ ਸਲਾਮਤ ਅਮਰੀਕਾ ਪਹੁੰਚ ਗਿਆ। ਬੱਬੂ ਦਾ ਫੋਨ ਪੁਲਿਸ ਨੇ ਜ਼ਬਤ ਕਰ ਲਿਆ ਸੀ। ਜਦੋਂ ਬੱਬੂ ਆਪਣੇ ਪਰਿਵਾਰ ਨਾਲ ਗੱਲ ਕਰ ਰਿਹਾ ਸੀ ਤਾਂ ਉਹ ਸਰਦਾਰ ਉਸ ਨੂੰ ਬੜੀ ਹੈਰਾਨੀ ਨਾਲ ਵੇਖਦਾ ਹੈ ਤੇ ਬੱਬੂ ਨੂੰ ਪੁੱਛਦਾ ਕਿ ਕਾਕਾ, ਤੂੰ ਆਪਣੇ ਘਰ ਵਾਲਿਆਂ ਨੂੰ ਝੂਠ ਕਿਉਂ ਬੋਲ ਰਿਹਾ ਹੈ? ਬੱਬੂ ਨੇ ਸਰਦਾਰ ਦੇ ਸਵਾਲ ਦਾ ਜਵਾਬ ਦਿੰਦੇ ਹੋਏ ਕਿਹਾ, ਜੇਕਰ ਮੈਂ ਉਹਨਾਂ ਨੂੰ ਸਭ ਸੱਚ ਦੱਸ ਦਿੰਦਾ ਤਾਂ ਇਹ ਸਭ ਸੁਣਨ ਤੋਂ ਬਾਅਦ ਮੇਰੀ ਮਾਂ ਪਿਓ ਜਿਉਂਦੇ ਜੀ ਮਰ ਜਾਣਾ ਸੀ, ਉਹਨਾਂ ਦੀਆਂ ਸਾਰੀਆਂ ਆਸਾਂ ਉਮੀਦਾਂ ਟੁੱਟ ਜਾਣੀਆਂ ਸੀ। ਇਸ ਲਈ ਇਸ ਸਮੇਂ ਮੈਨੂੰ ਝੂਠ ਬੋਲਣਾ ਹੀ ਬਿਹਤਰ ਸਮਝਿਆ। ਆਪਣਾ ਘਰਦਿਆਂ ਦਾ ਇਹ ਕਰਜ਼ਾ ਮੈਂ ਜ਼ਿੰਦਗੀ ਭਰ ਨਹੀਂ ਅਦਾ ਕਰ ਸਕਦਾ। ਉਹ ਸਰਦਾਰ ਦਾ ਨਾਮ ਗਿੱਲ ਸੀ। ਗਿੱਲ ਬੱਬੂ ਨੂੰ ਆਪਣੇ ਨਾਲ ਆਪਣੇ ਘਰ ਲੈ ਗਿਆ। ਨਾਲ ਹੀ ਉਸਨੇ ਬੱਬੂ ਨੂੰ ਇਸ ਸ਼ਹਿਰ ਵਿੱਚ ਕੰਮ ਵੀ ਦਵਾਇਆ। ਬੱਬੂ ਦਾ ਪਹਿਲਾ ਤੇ ਆਖਰੀ ਸੁਪਨਾ ਅਮਰੀਕਾ ਜਾਣ ਦਾ ਹੀ ਸੀ, ਕਿਉਂਕਿ ਅਮਰੀਕਾ ਬੱਬੂ ਦੇ ਬਾਕੀ ਯਾਰ ਦੋਸਤ ਵੀ ਸਨ। ਬੱਬੂ ਨੂੰ ਪੂਰੀ ਉਮੀਦ ਸੀ ਕਿ ਉਹ ਮੇਰੀ ਮਦਦ ਜ਼ਰੂਰ ਕਰਨਗੇ, ਕਿਉਂਕਿ ਪਿੰਡ ਅਸੀਂ ਸਾਰੇ ਸਕੇ ਭਾਈਆਂ ਵਾਂਗ ਇਕੱਠੇ ਰਹਿੰਦੇ ਸਾਂ। ਗਿੱਲ ਬਾਈ ਨੇ ਬੱਬੂ ਨੂੰ ਉਸਦੇ ਬੇਗਾਨੇ ਮੁਲਕ ਵਿੱਚ ਬਹੁਤ ਸਹਾਰਾ ਦਿੱਤਾ। ਜਿਸ ਰੈਸਟੋਰੈਂਟ ਵਿੱਚ ਬੱਬੂ ਕੰਮ ਕਰਦਾ ਸੀ, ਉੱਥੇ ਬੱਬੂ ਨੂੰ ਉਹਦੇ ਵਰਗਾ ਦੁੱਖਾਂ ਦਾ ਮਾਰਿਆ ਹੋਇਆ ਯਾਰ ਆਵੀ ਮਿਲਿਆ। ਉਹ ਵੀ ਇੱਕ ਧੋਖੇਬਾਜ਼ ਏਜੰਟ ਦੇ ਡਿੱਕੇ ਚੜ੍ਹ ਕੇ ਇੱਥੇ ਫਸ ਗਿਆ ਸੀ। ਉਹ ਕਈ ਸਾਲਾਂ ਤੋਂ ਇਸ ਰੈਸਟੋਰੈਂਟ ਉੱਪਰ ਕੰਮ ਕਰਦਾ ਸੀ। ਆਵੀ ਦੋ ਨੰਬਰ ਦੇ ਵਿੱਚ ਡੌਂਕੀ ਲਾ ਕੇ ਬਿਨਾਂ ਕਾਗਜ਼ ਪੱਤਰ ਦੇ ਵੀਜ਼ੇ ਦੇ ਅਮਰੀਕਾ ਜਾਣ ਦਾ ਸੁਪਨਾ ਲੈ ਕੇ ਘਰੋਂ ਚੱਲਿਆ ਸੀ। ਇੱਥੇ ਉਸ ਨੂੰ ਕੁਝ ਨਸ਼ੇੜੀਆਂ ਦੇ ਸਮੂਹ ਨੇ ਲੁੱਟ ਲਿਆ। ਉਸ ਕੋਲ ਕੁਝ ਖਾਣ ਪੀਣ ਨੂੰ ਵੀ ਨਹੀਂ ਬਚਿਆ ਸੀ। ਇਸ ਲਈ ਉਹ ਸਭ ਕੁਝ ਛੱਡ ਕੇ ਰੈਸਟੋਰੈਂਟ ਉੱਪਰ ਕੰਮ 'ਤੇ ਲੱਗ ਗਿਆ। ਉਹ ਆਪਣੀ ਮੰਜ਼ਿਲ ਤੋਂ ਕੁਝ ਕਦਮਾਂ ਦੀ ਦੂਰੀ 'ਤੇ ਹਾਰ ਗਿਆ ਸੀ। ਬੱਬੂ ਤੇ ਆਵੀ ਦੋਵੇਂ ਦੁਬਾਰਾ ਅਮਰੀਕਾ ਜਾਣ ਬਾਰੇ ਸੋਚਦੇ ਹਨ, ਕਿਉਂਕਿ ਅਮਰੀਕਾ ਬੱਬੂ ਦੇ ਯਾਰ ਦੋਸਤ ਤੇ ਰਿਸ਼ਤੇਦਾਰ ਰਹਿੰਦੇ ਸਨ। ਉਸ ਨੂੰ ਪੂਰੀ ਉਮੀਦ ਸੀ ਕਿ ਉਹ ਸਾਡੀ ਪੂਰੀ ਮਦਦ ਕਰਨਗੇ। ਇੱਥੇ ਰਹਿ ਕੇ ਬੱਬੂ ਤੇ ਆਵੀ ਨੇ ਪੈਸੇ ਕਮਾ ਕੇ ਘਰ ਦਾ ਕੀ ਭੇਜਣੇ ਸੀ, ਸਗੋਂ ਉਹਨਾਂ ਤੋਂ ਆਪਣਾ ਖਰਚਾ ਵੀ ਪੂਰਾ ਨਹੀਂ ਹੋ ਰਿਹਾ ਸੀ। ਦੂਜੀ ਗੱਲ, ਦੋਵਾਂ ਕੋਲ ਆਪਣੀ ਪਹਿਚਾਣ ਦੇ ਕਾਗਜ਼ ਪੱਤਰ ਨਾ ਹੋਣ ਕਰਕੇ ਉਹਨਾਂ ਨੂੰ ਕੋਈ ਕੰਮ 'ਤੇ ਵੀ ਨਹੀਂ ਰੱਖ ਰਿਹਾ ਸੀ। ਜਿਸ ਰੈਸਟੋਰੈਂਟ ਉੱਪਰ ਬੱਬੂ ਤੇ ਆਵੀ ਕੰਮ ਕਰਦੇ ਸਨ, ਉੱਥੇ ਵੀ ਉਹਨਾਂ ਨੂੰ ਕੰਮ ਦੇ ਪੂਰੇ ਪੈਸੇ ਨਹੀਂ ਮਿਲਦੇ ਸਨ। ਉਹਨਾਂ ਦੋਵਾਂ ਦੇ ਹਾਲਤ ਕੁਝ ਇੱਦਾਂ ਦੇ ਹੋ ਚੁੱਕੇ ਸਨ ਕਿ ਦੋਵਾਂ ਨੂੰ ਹਰ ਰੋਜ਼ ਪੰਦਰਾਂ ਸੋਲਾਂ ਘੰਟੇ ਕੰਮ ਕਰਨਾ ਪੈਂਦਾ ਸੀ। ਰੈਸਟੋਰੈਂਟ ਦਾ ਮਾਲਕ ਬੱਬੂ ਤੇ ਆਵੀ ਨੂੰ ਗਾਹਕਾਂ ਦਾ ਬਚਿਆ ਹੋਇਆ ਖਾਣਾ ਹੀ ਖਾਣ ਨੂੰ ਦਿੰਦਾ ਸੀ। ਆਵੀ ਬਾਸੀ ਤੇ ਬੇਹਾ ਖਾਣਾ ਖਾ ਕੇ ਬਿਮਾਰ ਹੋ ਗਿਆ। ਰੈਸਟੋਰੈਂਟ ਦੇ ਮਾਲਕ ਨੂੰ ਗਿੱਲ ਬਾਈ ਨੇ ਆਵੀ ਨੂੰ ਦਵਾਈ ਦਵਾਉਣ ਲਈ ਕਿਹਾ ਤਾਂ ਉਸਨੇ ਜਵਾਬ ਦੇ ਦਿੱਤਾ। ਫਿਰ ਗਿੱਲ ਬਾਈ ਨੇ ਆਪਣੇ ਜਾਣ ਪਛਾਣ ਦੇ ਇੱਕ ਮੁੰਡੇ ਨੂੰ ਫੋਨ ਕੀਤਾ, ਜੋ ਕਿ ਆਪਣੇ ਨਾਲ ਇੱਕ ਡਾਕਟਰ ਨੂੰ ਲੈ ਕੇ ਆਇਆ। ਡਾਕਟਰ ਨੇ ਆਵੀ ਦੀ ਜਾਂਚ ਪੜਤਾਲ ਕੀਤੀ। ਜਾਂਚ ਪੜਤਾਲ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਖਾਣਾ ਖਾਣ ਕਰਕੇ ਆਵੀ ਨੂੰ ਫੂਡ ਪੋਇਜ਼ਨਿੰਗ ਹੋ ਗਈ ਹੈ, ਇਸ ਨੂੰ ਜਲਦ ਤੋਂ ਜਲਦੀ ਹਸਪਤਾਲ ਵਿੱਚ ਦਾਖਲ ਕਰਨਾ ਪਵੇਗਾ।
ਬੇ।
ਰੈਸਟੋਰੈਂਟ ਦੇ ਮਾਲਕ ਤੋਂ ਬੱਬੂ ਤੇ ਗਿੱਲ ਬਾਈ ਨੇ ਆਵੀ ਦੇ ਇਲਾਜ ਲਈ ਕੁਝ ਪੈਸਿਆਂ ਦੀ ਸਹਾਇਤਾ ਮੰਗੀ, ਪਰ ਉਸ ਰੈਸਟੋਰੈਂਟ ਦੇ ਮਾਲਕ ਨੇ ਉਹਨਾਂ ਦੀ ਕੋਈ ਮਦਦ ਨਾ ਕੀਤੀ, ਬਲਕਿ ਆਵੀ ਦੇ ਬਿਮਾਰ ਹੋਣ ਤੋਂ ਬਾਅਦ ਉਸਨੇ ਬੱਬੂ ਨੂੰ ਵੀ ਆਪਣੇ ਰੈਸਟੋਰੈਂਟ ਉੱਪਰ ਕੰਮ ਤੋਂ ਹਟਾ ਦਿੱਤਾ। ਗਿੱਲ ਬਾਈ ਕੋਲ ਜੋ ਵੀ ਥੋੜ੍ਹੇ ਬਹੁਤ ਪੈਸੇ ਸਨ, ਉਸਨੇ ਬੱਬੂ ਤੇ ਆਵੀ ਦੀ ਪੂਰੀ ਸਹਾਇਤਾ ਕੀਤੀ। ਆਵੀ ਦੀ ਹਾਲਤ ਦਿਨ ਬੇ ਦਿਨ ਬਹੁਤ ਖਰਾਬ ਹੁੰਦੀ ਜਾ ਰਹੀ ਸੀ। ਅੰਤ ਵਿੱਚ ਆਵੀ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਪਰ ਫਿਰ ਵੀ ਉਹ ਬਚ ਨਾ ਸਕਿਆ। ਅਖੀਰ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਆਵੀ ਦੇ ਘਰੇ ਫੋਨ ਆਉਂਦਾ ਹੈ। ਜਦੋਂ ਬੱਬੂ ਉਸਦਾ ਫੋਨ ਚੁੱਕਦਾ ਤਾਂ ਅੱਗਿਓਂ ਉਸਦੀ ਮਾਂ ਬੋਲਦੀ ਹੈ, ਜੋ ਕਿ ਬਹੁਤ ਖੁਸ਼ ਸੀ। ਕਹਿੰਦੀ, ਪੁੱਤ, ਤੇਰੀ ਭੈਣ ਰੀਤ ਦਾ ਰਿਸ਼ਤਾ ਪੱਕਾ ਹੋ ਗਿਆ, ਆਪਾਂ ਅਗਲੇ ਮਹੀਨੇ ਉਸਦਾ ਵਿਆਹ ਰੱਖਿਆ ਹੈ। ਬੱਬੂ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਹ ਆਵੀ ਦੀ ਮਾਂ ਨੂੰ ਕੀ ਕਹੇ। ਅਖੀਰ ਬੱਬੂ ਨੇ ਆਵੀ ਦੀ ਮਾਂ ਨੂੰ ਕਿਹਾ ਕਿ ਉਹ ਬਾਜ਼ਾਰ ਗਿਆ ਹੋਇਆ, ਤੁਹਾਡਾ ਸੁਨੇਹਾ ਮੈਂ ਉਸ ਤੱਕ ਪਹੁੰਚਾ ਦੇਵਾਂਗਾ। ਆਵੀ ਦੀ ਲਾਸ਼ ਬੱਬੂ ਦੇ ਸਾਹਮਣੇ ਪਈ ਸੀ। ਉਸ ਦੇ ਘਰ ਉਸਦੀ ਭੈਣ ਦਾ ਰਿਸ਼ਤਾ ਪੱਕਾ ਹੋਣ ਦਾ ਚਾਅ ਮਨਾਇਆ ਜਾ ਰਿਹਾ ਸੀ। ਬੱਬੂ ਨੂੰ ਰੈਸਟੋਰੈਂਟ ਉੱਪਰ ਕੰਮ ਤੋਂ ਹਟਾ ਦਿੱਤਾ ਸੀ, ਇਸ ਲਈ ਉਹ ਸ਼ਹਿਰ ਵਿੱਚ ਨਵਾਂ ਕੰਮ ਲੱਭਣ ਲਈ ਬਹੁਤ ਕੋਸ਼ਿਸ਼ ਕਰਦਾ ਹੈ, ਪਰ ਉਸ ਕੋਲ ਕੋਈ ਕਾਗਜ਼ ਪੱਤਰ ਨਾ ਹੋਣ ਕਰਕੇ ਉਸ ਨੂੰ ਇੱਥੇ ਕੋਈ ਕੰਮ 'ਤੇ ਨਹੀਂ ਰੱਖ ਰਿਹਾ। ਅਖੀਰ ਵਿੱਚ ਬੱਬੂ ਉੱਥੇ ਇੱਕ ਮੁੰਡਿਆਂ ਦਾ ਸਮੂਹ ਮਿਲਿਆ, ਜੋ ਕਿ ਇੱਥੋਂ ਦੇ ਡੰਪ ਯਾਰਡ ਵਿੱਚੋਂ ਕੂੜੇ ਦੇ ਢੇਰ ਵਿੱਚੋਂ ਬੋਤਲਾਂ ਤੇ ਪਲਾਸਟਿਕ ਵਗੈਰਾ ਇਕੱਠਾ ਕਰਕੇ ਵੇਚਦੇ ਸਨ। ਬੱਬੂ ਵੀ ਉਹਨਾਂ ਮੁੰਡਿਆਂ ਨਾਲ ਕੂੜੇ ਦੇ ਢੇਰਾਂ ਵਿੱਚੋਂ ਬੋਤਲਾਂ ਚੁੱਕ-ਚੁੱਕ ਕੇ ਵੇਚਦਾ ਸੀ, ਜਿਸ ਨਾਲ ਉਸ ਨੂੰ ਆਪਣਾ ਢਿੱਡ ਭਰਨ ਜੋਗੇ ਪੈਸੇ ਬਣਦੇ ਸਨ। ਕਿਸੇ ਨਾ ਕਿਸੇ ਤਰ੍ਹਾਂ ਬੱਬੂ ਬਸ ਆਪਣੇ ਆਪ ਨੂੰ ਜਿਉਂਦਾ ਰੱਖ ਰਿਹਾ ਸੀ, ਪਰ ਜੀਣ ਦੀ ਉਸ ਕੋਲ ਕੋਈ ਵਜ੍ਹਾ ਨਹੀਂ ਸੀ। ਇੱਕ ਸਵੇਰੇ ਬੱਬੂ ਇੱਕ ਚਰਚ ਦੇ ਬਾਹਰ ਕੁਝ ਮੰਗਤਿਆਂ ਨਾਲ ਬੈਠਾ ਸੀ, ਜੋ ਕਿ ਉਸਦੇ ਵਾਂਗ ਹੀ ਕਈ ਦਿਨਾਂ ਤੋਂ ਭੁੱਖੇ ਸੀ। ਉਹ ਉਹਨਾਂ ਲੋਕਾਂ ਦੇ ਇੰਤਜ਼ਾਰ ਵਿੱਚ ਬੈਠਾ ਸੀ ਜੋ ਚਰਚ ਵਿੱਚ ਪ੍ਰਾਰਥਨਾ ਕਰਨ ਲਈ ਆਉਂਦੇ ਹਨ। ਉਹਨਾਂ ਵਿੱਚੋਂ ਕਈ ਲੋਕ ਚਰਚ ਦੇ ਬਾਹਰ ਬੈਠੇ ਮੰਗਤਿਆਂ ਨੂੰ ਖਾਣ ਪੀਣ ਲਈ ਕੁਝ ਵਸਤਾਂ, ਕੱਪੜੇ, ਪੈਸੇ ਦੇ ਜਾਂਦੇ ਸਨ। ਇਸ ਤਰ੍ਹਾਂ ਬੱਬੂ ਉੱਥੇ ਕੁਝ ਪੁਰਾਣੇ ਕੱਪੜੇ, ਖਾਣ ਪੀਣ ਦੀਆਂ ਵਸਤਾਂ ਤੇ ਕੁਝ ਪੈਸੇ ਮਿਲ ਜਾਂਦੇ ਸਨ। ਹਰ ਰੋਜ਼ ਦੀ ਤਰ੍ਹਾਂ ਇੱਕ ਸਵੇਰ ਬੱਬੂ ਬਾਕੀ ਮੰਗਤਿਆਂ ਨਾਲ ਬੈਠਾ ਸੀ। ਚਰਚ ਵਿੱਚ ਪ੍ਰਾਰਥਨਾ ਕਰਨ ਲਈ ਆਉਣ ਵਾਲੇ ਲੋਕਾਂ ਦਾ ਸਮਾਂ ਹੋ ਰਿਹਾ ਸੀ। ਅਚਾਨਕ ਉੱਥੇ ਪੁਲਿਸ ਆ ਜਾਂਦੀ ਹੈ। ਸਾਰੇ ਮੰਗਤੇ ਪੁਲਿਸ ਨੂੰ ਵੇਖ ਕੇ ਇੱਧਰ ਉੱਧਰ ਭੱਜਣ ਲੱਗ ਜਾਂ ਪੈਂਦੇ ਹਨ। ਉਹਨਾਂ ਵਿੱਚੋਂ ਕੁਝ ਮੰਗਤਿਆਂ ਨੂੰ ਪੁਲਿਸ ਫੜ ਕੇ ਵੀ ਲੈ ਜਾਂਦੀ ਹੈ, ਕਿਉਂਕਿ ਉਹ ਮੰਗਤਿਆਂ ਦੇ ਭੇਸ ਵਿੱਚ ਬੈਠ ਕੇ ਨਸ਼ੇ ਵੇਚਦੇ ਸਨ। ਆਪਣੇ ਬਚਾਅ ਲਈ ਬੱਬੂ ਵੀ ਉੱਥੋਂ ਭੱਜ ਕੇ ਇੱਕ ਘਰ ਦੇ ਗੈਰੇਜ ਵਿੱਚ ਲੁਕ ਜਾਂਦਾ ਹੈ। ਉਸ ਘਰ ਵਿੱਚ ਇੱਕ ਪੰਜਾਬੀ ਕੁੜੀ ਸਾਫ਼ ਸਫਾਈ ਕਰ ਰਹੀ ਹੁੰਦੀ ਹੈ, ਜੋ ਕਿ ਬੱਬੂ ਨੂੰ ਗੈਰੇਜ ਵਿੱਚ ਲੁਕਦੇ ਹੋਏ ਵੇਖ ਲੈਂਦੀ ਹੈ। ਉਹ ਬੱਬੂ ਕੋਲ ਆਉਂਦੀ ਹੈ ਤੇ ਬੱਬੂ ਨੂੰ ਪੁੱਛਦੀ, ਕੌਣ ਹੈ ਤੂੰ? ਤੂੰ ਇੱਥੇ ਕਿਉਂ ਲੁਕ ਰਿਹਾ ਹੈ? ਮੈਨੂੰ ਲੱਗਦਾ ਤੂੰ ਕੋਈ ਚੋਰ ਹੈ, ਜੋ ਕਿ ਪੁਲਿਸ ਤੋਂ ਡਰਦਾ ਚੋਰੀ ਕਰਕੇ ਇੱਥੇ ਲੁਕ ਰਿਹਾ ਹੈ। ਰੁਕ ਜਾ, ਮੈਂ ਹੁਣੇ ਪੁਲਿਸ ਫੋਨ ਕਰਦੀ ਹਾਂ।
ਬੱਬੂ ਨੇ ਉਸੇ ਵਕਤ ਉਸ ਕੁੜੀ ਦੇ ਪੈਰ ਫੜ ਲਏ। "ਇੱਕ ਮਿੰਟ ਰੁਕ ਜਾ ਕੁੜੀਏ, ਮੈਂ ਕੋਈ ਚੋਰ ਉਚੱਕਾ ਨਹੀਂ ਆਂ। ਮੈਂ ਬੱਸ ਆਪਣੀ ਜਾਨ ਬਚਾਉਣ ਲਈ ਇੱਥੇ ਲੁਕ ਰਿਹਾਂ।" ਫਿਰ ਅੰਦਰੋਂ ਆਵਾਜ਼ ਆਈ, ਸ਼ਾਇਦ ਉਸ ਦਾ ਮਾਲਕ ਉਸ ਨੂੰ ਬੁਲਾ ਰਿਹਾ ਸੀ। ਉਹ ਬੱਬੂ ਨੂੰ ਉੱਥੇ ਹੀ ਬਿਠਾ ਕੇ ਅੰਦਰ ਚਲੀ ਗਈ। ਕੁਝ ਸਮੇਂ ਬਾਅਦ ਉਹ ਆਪਣਾ ਬੈਗ ਲੈ ਕੇ ਆਪਣੀ ਸ਼ਿਫਟ ਪੂਰੀ ਕਰਕੇ ਬਾਹਰ ਆ ਗਈ। ਉਸ ਦੇ ਹੱਥ ਵਿੱਚ ਖਾਣ-ਪੀਣ ਲਈ ਕੁਝ ਵਸਤਾਂ ਸਨ। ਉਸ ਨੇ ਉਹ ਸਾਰੀਆਂ ਚੀਜ਼ਾਂ ਲਿਆ ਕੇ ਬੱਬੂ ਦੇ ਹੱਥ ਫੜਾ ਦਿੱਤੀਆਂ। ਉਹ ਬੱਬੂ ਦੇ ਕੋਲ ਆ ਕੇ ਬੈਠ ਗਈ ਤੇ ਬੱਬੂ ਨਾਲ ਗੱਲਾਂ-ਬਾਤਾਂ ਕਰਨ ਲੱਗੀ। ਗੱਲਾਂ-ਬਾਤਾਂ ਕਰਦਿਆਂ ਉਸਨੇ ਬੱਬੂ ਨੂੰ ਸਾਰੀ ਆਪਣੀ ਹੱਡ-ਬੀਤੀ ਸੁਣਾਈ। ਉਸਨੇ ਦੱਸਿਆ, ਉਹ ਪਾਕਿਸਤਾਨ ਤੋਂ ਹੈ ਤੇ ਉਸਦੀ ਇੱਕ ਦੋਸਤ ਅਮਰੀਕਾ ਸੈਟਲ ਸੀ। ਉਸ ਕੁੜੀ ਨੇ ਹੀ ਮੈਨੂੰ ਕੰਮ ਲਈ ਆਪਣੇ ਕੋਲ ਅਮਰੀਕਾ ਸੱਦਿਆ ਸੀ, ਪਰ ਬੱਬੂ ਵਾਂਗ ਹੀ ਫਰਜ਼ੀ ਏਜੰਟ ਦੇ ਝਾਂਸੇ ਵਿੱਚ ਆ ਕੇ ਉਹ ਇੱਥੇ ਫਸ ਗਈ। ਉਸ ਨੂੰ ਇੱਥੇ ਆਈ ਨੂੰ ਦੋ ਸਾਲ ਹੋ ਚੁੱਕੇ ਹਨ, ਪਰ ਉਸਦੇ ਸਾਰੇ ਕਾਗਜ਼ ਪੱਤਰ ਪੁਲਿਸ ਦੁਆਰਾ ਜ਼ਬਤ ਕਰ ਲਏ ਗਏ ਹਨ। ਉਹ ਇੱਥੇ ਇਸੇ ਤਰ੍ਹਾਂ ਹੀ ਕਈ ਘਰਾਂ ਵਿੱਚ ਸਾਫ਼-ਸਫਾਈ ਦਾ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੀ ਹੈ। ਇੰਨੇ ਵਿੱਚ ਉਸਦੇ ਇੱਕ ਦੋਸਤ ਦਾ ਫੋਨ ਆ ਜਾਂਦਾ ਹੈ ਤੇ ਉਹ ਚਲੀ ਜਾਂਦੀ ਹੈ। ਬੱਬੂ ਫਿਰ ਹਰ ਰੋਜ਼ ਦੀ ਤਰ੍ਹਾਂ ਸਵੇਰੇ-ਸਵੇਰੇ ਚਰਚ ਦੇ ਕੋਲ ਆ ਕੇ ਖੜ੍ਹ ਜਾਂਦਾ ਹੈ ਤਾਂ ਕਿ ਉਸਨੂੰ ਕੁਝ ਖਾਣ-ਪੀਣ ਨੂੰ ਮਿਲ ਜਾਵੇ। ਉੱਥੇ ਇੱਕ ਦੁਕਾਨ ਵਿੱਚ ਬੈਠੀ ਔਰਤ ਬੱਬੂ ਨੂੰ ਆਪਣੇ ਕੋਲ ਬੁਲਾਉਂਦੀ ਹੈ ਤੇ ਉਸਨੂੰ ਕਹਿੰਦੀ ਹੈ ਕਿ ਤੁਸੀਂ ਇੱਥੋਂ ਚਲੇ ਜਾਵੋ, ਪੁਲਿਸ ਵਾਲਿਆਂ ਨੇ ਇੱਥੇ ਕੈਮਰੇ ਲਗਾ ਦਿੱਤੇ ਹਨ, ਹੁਣ ਕਿਸੇ ਵੀ ਸਮੇਂ ਇੱਥੇ ਪੁਲਿਸ ਆ ਸਕਦੀ ਹੈ। ਉਸ ਔਰਤ ਦੀ ਗੱਲ ਸੁਣਨ ਤੋਂ ਬਾਅਦ ਬੱਬੂ ਉੱਥੋਂ ਚਲਾ ਜਾਂਦਾ ਹੈ ਤੇ ਆਪਣੇ ਗੁਜ਼ਾਰੇ ਲਈ ਖਾਣੇ ਦੀ ਭਾਲ ਵਿੱਚ ਬੱਬੂ ਹੋਰ ਚਰਚ ਜਾਂ ਲੰਗਰ ਟਰੱਸਟ ਦੀ ਖੋਜ ਕਰਦਾ ਹੈ। ਇੱਕ ਦਿਨ ਉਹ ਇੱਦਾਂ ਹੀ ਰਸਤੇ 'ਤੇ ਚੱਲਦਾ ਜਾ ਰਿਹਾ ਸੀ ਕਿ ਅਚਾਨਕ ਨਸ਼ੇੜੀ ਕਾਰ ਡਰਾਈਵਰ ਨੇ ਬੱਬੂ ਵਿੱਚ ਕਾਰ ਦੀ ਟੱਕਰ ਮਾਰੀ ਤੇ ਭੱਜ ਗਿਆ। ਕਾਰ ਦੀ ਫੇਟ ਵੱਜਣ ਕਾਰਨ ਬੱਬੂ ਹੇਠਾਂ ਡਿੱਗ ਪਿਆ, ਜਿਸ ਕਰਕੇ ਉਸ ਦੀਆਂ ਦੋਵੇਂ ਬਾਹਾਂ ਛਿੱਲੀਆਂ ਗਈਆਂ। ਆਪਣੀ ਮਲ੍ਹਮ ਪੱਟੀ ਕਰਵਾਉਣ ਲਈ ਬੱਬੂ ਕੋਲ ਪੈਸੇ ਨਹੀਂ ਸਨ। ਅਖੀਰ ਵਿੱਚ ਬੱਬੂ ਨਦੀ ਕਿਨਾਰੇ ਜਾ ਕੇ ਬੈਠ ਗਿਆ। ਉੱਥੇ ਬੱਬੂ ਨਦੀ ਕਿਨਾਰੇ ਘੁੰਮ ਰਹੇ ਲੋਕਾਂ ਤੋਂ ਖਾਣ ਲਈ ਪੈਸੇ ਮੰਗਣ ਲੱਗਾ। ਬੱਬੂ ਦੇ ਕੱਪੜੇ ਪਾਟੇ ਹੋਏ ਸਨ ਤੇ ਉਸ ਦੀਆਂ ਛਿੱਲੀਆਂ ਹੋਈਆਂ ਬਾਹਾਂ ਵਿੱਚ ਲਹੂ ਰਿਸ ਰਿਹਾ ਸੀ। ਇੱਕ ਬਜ਼ੁਰਗ ਆਦਮੀ ਬੱਬੂ ਦੀ ਤਰਸਯੋਗ ਹਾਲਤ ਵੇਖਦੇ ਹੋਏ ਉਸ ਦਾ ਇਲਾਜ ਕਰਵਾਉਣ ਲਈ ਉਸ ਨੂੰ ਹਸਪਤਾਲ ਲੈ ਗਿਆ। ਉਸ ਬਜ਼ੁਰਗ ਆਦਮੀ ਨੇ ਬੱਬੂ ਦਾ ਇਲਾਜ ਕਰਵਾਇਆ। ਉਸ ਦਾ ਇੱਕ ਮੁੰਡਾ ਸੀ, ਜਿਸ ਦਾ ਨਾਮ ਹੈਰੀ ਸੀ, ਜਿਸ ਦਾ ਆਪਣਾ ਇੱਕ ਮੋਟਰ ਗੈਰੇਜ ਸੀ, ਜਿਸ ਉੱਪਰ ਕਈ ਮੁੰਡੇ ਕੰਮ ਕਰਦੇ ਸਨ। ਉਸ ਬਜ਼ੁਰਗ ਬੰਦੇ ਨੇ ਬੱਬੂ ਨੂੰ ਆਪਣੇ ਮੁੰਡੇ ਦੇ ਗੈਰੇਜ ਵਿੱਚ ਕੰਮ 'ਤੇ ਲਵਾ ਦਿੱਤਾ। ਉੱਥੇ ਲੱਗੇ ਮੁੰਡਿਆਂ ਨਾਲ ਬੱਬੂ ਚੰਗੀ ਜਾਣ ਪਛਾਣ ਹੋ ਗਈ। ਉਹ ਸਾਰਿਆਂ ਨਾਲ ਪਾਣੀ ਦੀ ਤਰ੍ਹਾਂ ਘੁਲ ਮਿਲ ਗਿਆ। ਉਹਨਾਂ ਵਿੱਚੋਂ ਕਈ ਮੁੰਡੇ ਉਸ ਸ਼ਹਿਰ ਦੇ ਸਨ ਤੇ ਕਈ ਮੁੰਡੇ ਬਾਹਰਲੇ ਸ਼ਹਿਰਾਂ ਤੋਂ ਸਨ। ਬੱਬੂ ਕੋਲ ਰਹਿਣ ਲਈ ਕੋਈ ਜਗ੍ਹਾ ਨਹੀਂ ਸੀ, ਇਸ ਲਈ ਬੱਬੂ ਰਾਤ ਨੂੰ ਵੀ ਗੈਰੇਜ 'ਤੇ ਹੀ ਸੌਂ ਜਾਂਦਾ ਤੇ ਗੈਰੇਜ ਦੇ ਮਾਲਕ ਹੈਰੀ ਨੇ ਉਸ ਕੁੜੀ ਨਾਲ ਵਧੀਆ ਸੰਬੰਧ ਬਣਾਏ ਹੋਏ ਸਨ, ਜਿਹੜੀ ਕੁੜੀ ਨੇ ਉਸ ਦਿਨ ਬੱਬੂ ਨੂੰ ਪੁਲਿਸ ਤੋਂ ਬਚਾਇਆ ਸੀ। ਇਸ ਤੋਂ ਇਲਾਵਾ ਉਸ ਦੇ ਹੋਰ ਵੀ ਕਈ ਕੁੜੀਆਂ ਨਾਲ ਸੰਬੰਧ ਸਨ। ਹਰ ਰਾਤ ਉਹ ਨਵੀਂ ਕੁੜੀ ਨੂੰ ਗੈਰੇਜ ਉੱਪਰ ਲੈ ਕੇ ਆਉਂਦਾ ਸੀ। ਮੋਟਰ ਗੈਰੇਜ ਦੇ ਕੰਮ ਤੋਂ ਇਲਾਵਾ ਉਹ ਨਸ਼ੇ ਦਾ ਕਾਰੋਬਾਰ ਵੀ ਕਰਦਾ ਸੀ। ਉਸ ਕੁੜੀ ਨੂੰ ਵੀ ਉਹ ਆਪਣੇ ਨਸ਼ੇ ਦੇ ਵਪਾਰ ਲਈ ਇਸਤੇਮਾਲ ਕਰਦਾ ਸੀ। ਕੁਝ ਹੀ ਦਿਨਾਂ ਵਿੱਚ ਬੱਬੂ ਨੇ ਉਸਦੇ ਸਾਰੇ ਕਾਲੇ ਕਾਰਨਾਮਿਆਂ ਦਾ ਭੇਤ ਪਾ ਲਿਆ।
ਉਸ ਕੁੜੀ ਦਾ ਨਾਮ ਸੀਰਤ ਸੀ, ਜਿਸ ਨੂੰ ਹੈਰੀ ਮਾਲ ਸਪਲਾਈ ਕਰਨ ਇੱਧਰ-ਉੱਧਰ ਭੇਜਦਾ ਰਹਿੰਦਾ ਸੀ। ਜਦੋਂ ਕਈ ਵਾਰ ਉਹ ਹੈਰੀ ਨੂੰ ਕੰਮ ਦੇ ਸਿਲਸਿਲੇ ਵਿੱਚ ਰਾਤ ਬਰਾਤੇ ਮਿਲਣ ਆਉਂਦੀ ਤਾਂ ਬੱਬੂ ਉਸ ਨੂੰ ਵੇਖਦਾ। ਉਹ ਨਸ਼ੇ ਵਿੱਚ ਬੇਸੁਰਤ ਹੁੰਦੀ ਸੀ, ਉਸ ਨੂੰ ਕੋਈ ਹੋਸ਼ ਨਹੀਂ ਹੁੰਦੀ ਸੀ। ਜਦੋਂ ਹੈਰੀ ਨੇ ਬੱਬੂ ਨੂੰ ਸੀਰਤ ਨਾਲ ਮਿਲਾਇਆ ਤਾਂ ਬੱਬੂ ਨੂੰ ਪਤਾ ਚੱਲਿਆ ਕਿ ਸੀਰਤ ਹੀ ਉਸਦਾ ਸਾਰਾ ਨਸ਼ੇ ਦਾ ਕਾਰੋਬਾਰ ਸੰਭਾਲਦੀ ਹੈ। ਹੈਰੀ ਦੇ ਗੈਰੇਜ ਵਿੱਚ ਕੰਮ ਕਰਦੇ ਸਾਰੇ ਮੁੰਡੇ ਉਸਦੇ ਨਸ਼ੇ ਦੇ ਕਾਰੋਬਾਰ ਵਿੱਚ ਉਸਦੇ ਨਾਲ ਹੁੰਦੇ ਸਨ, ਜਿਨ੍ਹਾਂ ਵਿੱਚੋਂ ਕਈ ਮਾਲ ਲੈ ਕੇ ਆਉਂਦੇ ਸਨ ਤੇ ਕਈ ਡਿਲੀਵਰੀ ਕਰਦੇ ਸਨ, ਕਈ ਖਬਰੀਆਂ ਦੀ ਤਰ੍ਹਾਂ ਕੰਮ ਕਰਦੇ ਸਨ। ਇਸ ਤਰ੍ਹਾਂ ਬੱਬੂ ਨੂੰ ਵੀ ਹੈਰੀ ਨੇ ਆਪਣੇ ਇਸੇ ਨਸ਼ੇ ਦੇ ਕਾਰੋਬਾਰ 'ਚ ਸ਼ਾਮਲ ਕਰ ਲਿਆ। ਬੱਬੂ ਦਾ ਕੰਮ ਡਿਲੀਵਰੀ ਦਾ ਹੁੰਦਾ ਸੀ। ਇੱਕ ਦਿਨ ਬੱਬੂ ਨੂੰ ਸਮਾਨ ਦੀ ਡਿਲੀਵਰੀ ਕਰਨ ਲਈ ਸ਼ਹਿਰ ਤੋਂ ਬਾਹਰ ਇੱਕ ਫਾਰਮ ਹਾਊਸ ਭੇਜਿਆ ਗਿਆ। ਬੱਬੂ ਦਾ ਨਾਂ ਪਹਿਲਾਂ ਤੋਂ ਹੀ ਪੁਲਿਸ ਦੇ ਅਪਰਾਧੀਆਂ ਦੀ ਲਿਸਟ ਵਿੱਚ ਪਹਿਲੇ ਨੰਬਰ 'ਤੇ ਸੀ, ਇਸ ਲਈ ਬੱਬੂ ਪੁਲਿਸ ਦੀਆਂ ਨਜ਼ਰਾਂ ਵਿੱਚ ਚੜ੍ਹਿਆ ਹੋਇਆ ਸੀ। ਪੁਲਿਸ ਨੂੰ ਪੂਰਾ ਸ਼ੱਕ ਸੀ ਕਿ ਮੁੰਡਾ ਸ਼ਹਿਰ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਕਰ ਰਿਹਾ ਹੈ। ਬੱਬੂ ਫਾਰਮ ਹਾਊਸ 'ਤੇ ਪਹੁੰਚਿਆ। ਕੁਝ ਹੀ ਮਿੰਟਾਂ ਵਿੱਚ ਉੱਥੇ ਪੁਲਿਸ ਆ ਗਈ। ਬੱਬੂ ਸਮਾਨ ਦੀ ਡਿਲੀਵਰੀ ਕਰ ਰਿਹਾ ਸੀ। ਮੌਕੇ 'ਤੇ ਪੁਲਿਸ ਨੇ ਸਾਰੇ ਬੰਦਿਆਂ ਨੂੰ ਦਬੋਚ ਲਿਆ। ਉਹਨਾਂ ਵਿੱਚੋਂ ਕੁਝ ਭੱਜ ਗਏ, ਪਰ ਬੱਬੂ ਨੂੰ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਲੈ ਲਿਆ। ਉਹ ਭੱਜ ਨਾ ਸਕਿਆ। ਪੁਲਿਸ ਨੇ ਬੱਬੂ ਨੂੰ ਹੱਥ ਕੜੀਆਂ ਲਾ ਲਈਆਂ। ਸਾਰਿਆਂ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ। ਬੱਬੂ ਸਮੇਤ ਬਾਕੀ ਸਾਰੇ ਬੰਦਿਆਂ ਉੱਪਰ ਕੇਸ ਪਾ ਕੇ ਜੇਲ੍ਹ ਭੇਜ ਦਿੱਤਾ ਗਿਆ। ਅੱਠ ਮਹੀਨੇ ਬੱਬੂ ਜੇਲ੍ਹ ਵਿੱਚ ਰਿਹਾ। ਜੇਲ੍ਹ ਵਿੱਚ ਗੈ ਗੈਂਗਸਟਰ, ਚੋਰ, ਨਸ਼ੇੜੀ ਲੋਕਾਂ ਨਾਲ ਬੱਬੂ ਦਾ ਵਾਹ ਪਿਆ। ਜੇਲ੍ਹ ਵਿੱਚ ਹਰ ਦਿਨ ਕੈਦੀਆਂ ਵਿਚਕਾਰ ਲੜਾਈ ਦਾ ਝਗੜਾ ਚੱਲਦਾ ਰਹਿੰਦਾ ਸੀ। ਕੈਦੀਆਂ ਨੂੰ ਪੁਲਿਸ ਮੁਲਾਜ਼ਮਾਂ ਦੁਆਰਾ ਕੁੱਟਿਆ ਮਾਰਿਆ ਜਾਂਦਾ ਸੀ। ਜੇਲ੍ਹ ਵਿੱਚ ਸਾਰੇ ਕੈਦੀਆਂ ਨਾਲ ਹੀ ਪਸ਼ੂਆਂ ਵਾਂਗ ਵਿਵਹਾਰ ਕੀਤਾ ਜਾਂਦਾ ਸੀ। ਉੱਥੇ ਬੱਬੂ ਨੂੰ ਕੁਝ ਅਜਿਹੇ ਬੰਦੇ ਮਿਲੇ ਜੋ ਕਿ ਜੇਲ੍ਹ ਵਿੱਚੋਂ ਭੱਜਣ ਦੀ ਫਿਰਾਕ ਵਿੱਚ ਸਨ। ਬੱਬੂ ਵੀ ਉਹਨਾਂ ਵਿੱਚੋਂ ਸ਼ਾਮਲ ਹੋ ਗਿਆ, ਕਿਉਂਕਿ ਬੱਬੂ ਇਸ ਨਰਕ ਵਿੱਚੋਂ ਨਿਕਲਣਾ ਚਾਹੁੰਦਾ ਸੀ। ਬੱਬੂ ਹਰ ਰੋਜ਼ ਆਪਣੀ ਮੌਤ ਦੇ ਦਿਨ ਗਿਣ ਰਿਹਾ ਸੀ। ਦੂਜੇ ਪਾਸੇ ਬੱਬੂ ਦੇ ਘਰ ਵਾਲਿਆਂ ਨੂੰ ਉਸਦਾ ਕੋਈ ਅਤਾ ਪਤਾ ਨਹੀਂ ਮਿਲ ਰਿਹਾ ਸੀ। ਬੱਬੂ ਦੇ ਘਰ ਵਾਲੇ ਸੋਚ ਰਹੇ ਸੀ ਕਿ ਸਾਡਾ ਮੁੰਡਾ ਅਮਰੀਕਾ ਜਾ ਕੇ ਡਾਲਰਾਂ ਵਿੱਚ ਖੇਡ ਰਿਹਾ ਹੈ, ਪਰ ਉਹਨਾਂ ਨੂੰ ਕੀ ਪਤਾ ਕਿ ਉਹਨਾਂ ਦਾ ਪੁੱਤ ਇੱਥੇ ਜੇਲ੍ਹ 'ਚ ਬੈਠਾ ਜ਼ਿੰਦਗੀ ਤੇ ਮੌਤ ਨਾਲ ਖੇਡ ਖੇਡ ਰਿਹਾ ਹੈ। ਤੇ ਬੱਬੂ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਕਈ ਵਾਰ ਜੇਲ੍ਹ ਵਿੱਚੋਂ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਹਰ ਵਾਰ ਅਸਫਲ ਰਹੇ। ਜਦੋਂ ਉਹ ਜੇਲ੍ਹ ਵਿੱਚੋਂ ਭੱਜਦੇ ਹੋਏ ਫੜੇ ਜਾਂਦੇ ਤਾਂ ਉਹਨਾਂ ਦੀ ਨਿਗਰਾਨੀ ਤੇ ਸਖਤੀ ਦੁੱਗਣੀ ਕਰ ਦਿੱਤੀ ਜਾਂਦੀ। ਉਹਨਾਂ ਦੇ ਜੇਲ੍ਹ ਦੇ ਸੈੱਲ ਛੋਟੇ ਕਰ ਦਿੱਤੇ ਜਾਂਦੇ। ਇੱਕ ਦੂਜੇ ਨਾਲ ਗੱਲਬਾਤ ਬੰਦ ਹੋ ਜਾਂਦੀ, ਪਰ ਉਹਨਾਂ ਨੇ ਹਾਰ ਨਹੀਂ ਮੰਨੀ। ਸਾਨੂੰ ਹੋਰ ਜ਼ਿਆਦਾ ਕੁੱਟਿਆ ਮਾਰਿਆ ਜਾਂਦਾ। ਕਈ ਵਾਰ ਉਹਨਾਂ ਨੂੰ ਦੋ ਦੋ ਤਿੰਨ ਤਿੰਨ ਦਿਨ ਤੱਕ ਭੁੱਖਾ ਰੱਖਿਆ ਜਾਂਦਾ। ਸਾਨੂੰ ਪਾਣੀ ਪੀਣ ਤੱਕ ਨਹੀਂ ਮਿਲਦਾ ਸੀ। ਉਹ ਆਪਣਾ ਪਸੀਨਾ ਪੂੰਝ ਕੇ ਹੀ ਪੀਂਦੇ। ਇਸ ਤਰ੍ਹਾਂ ਉਹਨਾਂ ਨੇ ਇਹੋ ਜਿਹੇ ਹਾਲਾਤਾਂ ਵਿੱਚ ਆਪਣੇ ਆਪ ਨੂੰ ਜਿਉਂਦੇ ਰੱਖਿਆ।
ਇਹੋ ਜਿਹੇ ਹਾਲਾਤਾਂ ਵਿੱਚ ਬੱਬੂ ਨੂੰ ਜ਼ਿੰਦਗੀ ਤੋਂ ਜ਼ਿਆਦਾ ਮੌਤ ਸੋਹਣੀ ਲੱਗਦੀ ਸੀ। ਇਸ ਕਰਕੇ ਬੱਬੂ ਉੱਥੋਂ ਹਰ ਦਿਨ ਆਪਣੀ ਮੌਤ ਨੂੰ ਉਡੀਕਦਾ। ਅਖੀਰ ਵਿੱਚ ਉਹਨਾਂ ਸਾਰਿਆਂ ਨੇ ਦੁਬਾਰਾ ਭੱਜਣ ਦੀ ਕੋਸ਼ਿਸ਼ ਕੀਤੀ। ਉਹਨਾਂ ਚਾਰ ਬੰਦਿਆਂ ਨੇ ਘਟਨਾ ਨੂੰ ਅੰਜਾਮ ਦਿੱਤਾ। ਜਦੋਂ ਕੰਧ ਉੱਪਰਲੀਆਂ ਤਾਰਾਂ ਕੱਟ ਰਹੇ ਸੀ ਤਾਂ ਉਹਨਾਂ ਨੂੰ ਇੱਕ ਪੁਲਿਸ ਅਧਿਕਾਰੀ ਨੇ ਵੇਖ ਲਿਆ। ਉਹਨਾਂ ਵਿੱਚੋਂ ਤਿੰਨ ਬੰਦਿਆਂ ਦਾ ਤਾਰਾਂ ਟੱਪ ਕੇ ਭੱਜ ਗਏ, ਪਰ ਉਹਨਾਂ ਵਿੱਚ ਇੱਕ ਬੰਦੇ ਨੂੰ ਪੁਲਿਸ ਅਧਿਕਾਰੀਆਂ ਨੇ ਕੰਧ ਟੱਪਦੇ ਫੜ ਲਿਆ। ਉਸ ਬੰਦੇ ਨੂੰ ਉਸੇ ਪੈਰ ਪੁਲਿਸ ਅਧਿਕਾਰੀ ਗੋਲੀ ਮਾਰ ਦਿੰਦੇ ਹਨ। ਬੱਬੂ ਤੇ ਉਸਦੇ ਬਾਕੀ ਸਾਰੇ ਸਾਥੀ ਆਪਣੀ ਜਾਨ ਬਚਾਉਣ ਲਈ ਉੱਥੋਂ ਭੱਜ ਗਏ। ਉਹਨਾਂ ਦੇ ਮਗਰ ਪੁਲਿਸ ਲੱਗੀ ਹੋਈ ਸੀ। ਉਹ ਸਾਰੇ ਨਾਲ ਲੱਗਦੇ ਜੰਗਲਾਂ ਵਿੱਚ ਜਾ ਕੇ ਲੁਕ ਗਏ। ਉੱਥੇ ਉਹਨਾਂ ਨੇ ਕੁਝ ਬੰਦਿਆਂ ਨਾਲ ਸੰਪਰਕ ਕੀਤਾ ਜੋ ਕਿ ਗੈਰ ਕਾਨੂੰਨੀ ਤਰੀਕਿਆਂ ਨਾਲ ਲੋਕਾਂ ਨੂੰ ਅਮਰੀਕਾ ਭੇਜਦੇ ਸਨ। ਬੱਬੂ ਤੇ ਉਸਦੇ ਸਾਥੀ ਉਹਨਾਂ ਕੋਲ ਪਹੁੰਚ ਗਏ, ਪਰ ਉਹਨਾਂ ਕੋਲ ਉਹਨਾਂ ਨੂੰ ਦੇਣ ਲਈ ਪੈਸੇ ਨਹੀਂ ਸਨ। ਇਸ ਕਰਕੇ ਬੱਬੂ ਵਰਗਿਆਂ ਨੇ ਰਲ ਮਿਲ ਕੇ ਉਹਨਾਂ ਅੱਗੇ ਮਿੰਨਤਾਂ ਕੀਤੀਆਂ। ਬੱਬੂ ਵਰਗਿਆਂ ਨਾਲ ਕੁਝ ਸਾਥੀ ਹੋਰ ਵੀ ਸਨ, ਜਿਨ੍ਹਾਂ ਵਿੱਚੋਂ ਕੁੜੀ ਮਹਿਰੀਮ ਵੀ ਸੀ। ਉਹ ਵੀ ਪੰਜਾਬ ਤੋਂ ਸੀ। ਪਹਿਲਾਂ ਤਾਂ ਉਹ ਬੰਦਿਆਂ ਨੇ ਸਾਨੂੰ ਸਰਹੱਦ ਪਾਰ ਕਰਾਉਣ ਤੋਂ ਜਵਾਬ ਦੇ ਦਿੱਤਾ, ਪਰ ਫਿਰ ਸਾਡੇ ਨਾਲ ਕੁੜੀ ਵੇਖ ਉਹ ਮੰਨ ਗਏ। ਬੱਬੂ ਨੂੰ ਦਾਲ ਵਿੱਚ ਕੁਝ ਕਾਲਾ ਲੱਗਿਆ। ਬੱਬੂ ਨੂੰ ਲੱਗ ਰਿਹਾ ਸੀ ਕਿ ਬੰਦੇ ਸਾਡੇ ਨਾਲ ਅੱਗੇ ਜਾ ਕੇ ਲੁੱਟ ਖੋਹ ਧੋਖਾ ਕਰ ਸਕਦੇ ਹਨ। ਇਸ ਲਈ ਬੱਬੂ ਆਪਣੇ ਬਾਕੀ ਸਾਥੀਆਂ ਨੂੰ ਸਾਵਧਾਨ ਕਰ ਰਿਹਾ ਸੀ, ਰੋਕ ਰਿਹਾ ਸੀ, ਪਰ ਉਹਨਾਂ ਨੇ ਬੱਬੂ ਦੀ ਇੱਕ ਨਾ ਸੁਣੀ। ਉਸ ਕੁੜੀ ਨੂੰ ਬੱਬੂ ਸਮਝਦਾਰ ਲੱਗਿਆ, ਇਸ ਲਈ ਉਹ ਜ਼ਿਆਦਾ ਸਮਾਂ ਬੱਬੂ ਨਾਲ ਹੀ ਰਹਿੰਦੀ। ਉਹ ਸਿਰਫ ਬੱਬੂ ਉੱਪਰ ਹੀ ਭਰੋਸਾ ਕਰਦੀ ਸੀ। ਬੱਬੂ ਤੇ ਮਹਿਰੀਮ ਇਕੱਠੇ ਰਹਿੰਦੇ, ਖਾਂਦੇ ਪੀਂਦੇ, ਆਪਣੇ ਦੁੱਖ ਸੁੱਖ ਸਾਂਝੇ ਕਰਦੇ। ਇਸ ਸਫ਼ਰ ਵਿੱਚ ਬੱਬੂ ਤੇ ਮਹਿਰੀਮ ਇੱਕ ਦੂਜੇ ਦੇ ਹਾਣੀ ਬਣ ਚੁੱਕੇ ਸੀ। ਅਸੀਂ ਸਾਰਿਆਂ ਨੇ ਕਈ ਜੰਗਲ ਨਦੀਆਂ ਪਾਰ ਕੀਤੀਆਂ। ਇਹ ਜੰਗਲ ਨਦੀਆਂ ਪਾਰ ਕਰਦੇ ਹੋਏ ਮੈਕਸੀਕੋ ਬਾਰਡਰ ਦੀ ਕੰਧ ਟੱਪ ਕੇ ਅਮਰੀਕਾ ਪਹੁੰਚਣਾ ਸੀ। ਇਹਨਾਂ ਜੰਗਲਾਂ ਨੂੰ ਪਾਰ ਕਰਨਾ ਬਹੁਤ ਮੁਸ਼ਕਲ ਸੀ। ਜੰਗਲ ਵਿੱਚ ਜ਼ਹਿਰੀਲੇ ਸੱਪ ਤੇ ਹੋਰ ਕੀੜੇ ਮਕੌੜੇ ਸਨ। ਇਸ ਤੋਂ ਇਲਾਵਾ ਇਸ ਜੰਗਲ ਵਿੱਚ ਕਈ ਮਾਨਵ ਤਸਕਰਾਂ ਦੇ ਸਮੂਹ ਵੀ ਰਹਿੰਦੇ ਸਨ। ਇਹ ਲੋਕ ਰਸਤੇ 'ਤੇ ਲੰਘਣ ਵਾਲੇ ਲੋਕਾਂ ਨੂੰ ਅਗਵਾ ਕਰਕੇ ਲੁੱਟਦੇ, ਹੋਰ ਦੇਸ਼ਾਂ ਵਿੱਚ ਵੇਚਦੇ ਸਨ। ਜੇਕਰ ਯਾਤਰੀਆਂ ਵਿੱਚ ਕੋਈ ਵੀ ਕੁੜੀ ਹੁੰਦੀ ਤਾਂ ਉਹ ਉਸ ਦਾ ਸਮੂਹਕ ਬਲਾਤਕਾਰ ਉਸ ਨੂੰ ਹੀ ਮਾਰ ਦਿੰਦੇ ਜਾਂ ਹੋਰ ਦੇਸ਼ਾਂ ਵਿੱਚ ਜਿਸਮਾਨੀ ਧੰਦਾ ਕਰਨ ਵੇਚ ਦਿੰਦੇ ਸਨ। ਹੋਰਾਂ ਦੇਸ਼ਾਂ ਵਿੱਚ ਇਹਨਾਂ ਲੋਕਾਂ ਨੂੰ ਸਿਰਫ ਰੋਟੀ ਦੇ ਕੇ ਬਿਨਾਂ ਪੈਸੇ ਤੋਂ ਧੱਕੇ ਨਾਲ ਗੁਲਾਮਾਂ ਦੇ ਰੂਪ ਵਿੱਚ ਕੰਮ ਕਰਵਾਇਆ ਜਾਂਦਾ। ਬੱਬੂ ਆਪਣੇ ਸਾਥੀ ਸਮੂਹ ਨਾਲ ਅੱਧਾ ਜੰਗਲ ਪਾਰ ਕਰ ਚੁੱਕਿਆ ਸੀ। ਹੁਣ ਅੱਗੇ ਵਾਲਾ ਰਸਤਾ ਬੇਹੱਦ ਚੁਣੌਤੀਆਂ ਭਰਿਆ ਸੀ, ਕਿਉਂਕਿ ਇਲਾਕਾ ਉਹਨਾਂ ਦੇ ਮਾਨਵ ਤਸਕਰਾਂ ਦਾ ਸੀ, ਜੋ ਕਿ ਲੋਕਾਂ ਨੂੰ ਅਗਵਾ ਕਰਕੇ ਹੋਰਾਂ ਦੇਸ਼ਾਂ ਵਿੱਚ ਵੇਚਦੇ ਸਨ। ਅਚਾਨਕ ਮੌਸਮ ਖਰਾਬ ਹੋਣ ਕਰਕੇ ਸਾਰਿਆਂ ਨੂੰ ਇੱਥੇ ਰੁਕਣਾ ਪਿਆ। ਅਚਾਨਕ ਬਹੁਤ ਤੇਜ਼ ਮੀਂਹ ਪੈਣ ਲੱਗਾ। ਅਸੀਂ ਸਾਰੇ ਉੱਥੇ ਹੀ ਰੁਕ ਗਏ। ਕਾਲੀ ਹਨੇਰੀ ਰਾਤ ਵਿੱਚ ਚਾਰੇ ਪਾਸੇ ਘੁੱਪ ਹਨੇਰਾ ਸੀ। ਬੰਦੇ ਨੂੰ ਬੰਦਾ ਨਹੀਂ ਲੱਭਦਾ। ਥਕਾਵਟ ਕਾਰਨ ਬਾਕੀ ਸਾਰੇ ਸੌਂ ਰਹੇ ਸੀ। ਨਾਲ ਹੀ ਮੇਰੇ ਲਾਗੇ ਮਹਿਰੀਮ ਸੌਂ ਰਹੀ ਸੀ।
ਬੱਬੂ ਅਸਮਾਨ ਵੱਲ ਤੱਕਦਾ ਹੋਇਆ ਆਪਣੀ ਜ਼ਿੰਦਗੀ ਬਾਰੇ ਸੋਚਦਾ ਹੋਇਆ ਆਪਣੀਆਂ ਸੋਚਾਂ ਦੀਆਂ ਤੰਦਾਂ ਬੁਣ ਰਿਹਾ ਸੀ। ਸੋਚੀਂ ਤੰਦਾਂ ਬੁਣਦੇ-ਬੁਣਦੇ ਕਦੋਂ ਬੱਬੂ ਦੀ ਅੱਖ ਲੱਗ ਗਈ, ਉਸ ਨੂੰ ਪਤਾ ਹੀ ਨਾ ਚੱਲਿਆ। ਸਵੇਰੇ ਉੱਠ ਕੇ ਵੇਖਿਆ ਤਾਂ ਮਹਿਰੀਅਮ ਬੱਬੂ ਦੇ ਕੋਲ ਨਹੀਂ ਸੀ। ਬੱਬੂ ਆਪਣੇ ਬਾਕੀ ਸਾਥੀਆਂ ਤੋਂ ਮਹਿਰੀਅਮ ਬਾਰੇ ਪੁੱਛਦਾ ਹੈ ਤੇ ਉਸਦੇ ਇਸ ਸਵਾਲ 'ਤੇ ਉਸਦੇ ਬਾਕੀ ਸਾਰੇ ਦੋਸਤ ਹੈਰਾਨ ਹੋ ਕੇ ਉਸਨੂੰ ਪੁੱਛਦੇ ਹਨ, ਕਿਹੜੀ ਮਹਿਰੀਅਮ? ਬੱਬੂ ਦੱਸਦਾ ਕਿ ਆਪਣੇ ਨਾਲ ਜਿਹੜੀ ਕੁੜੀ ਆਈ ਹੈ, ਮੈਂ ਉਸ ਦੀ ਗੱਲ ਕਰ ਰਿਹਾਂ। ਉਹ ਕਹਿੰਦੇ ਹਨ, ਬੱਬੂ ਤੂੰ ਕਿਤੇ ਪਾਗਲ ਤਾਂ ਨਹੀਂ ਹੋ ਗਿਆ? ਆਪਣੇ ਨਾਲ ਕੋਈ ਕੁੜੀ ਨਹੀਂ ਹੈ। ਆਪਾਂ ਸਿਰਫ਼ ਸੱਤ ਬੰਦੇ ਹੀ ਹਾਂ। ਸਾਨੂੰ ਲੱਗਦਾ ਕਿ ਭੁੱਖ ਤੇ ਪਿਆਸ ਕਰਕੇ ਤੈਨੂੰ ਵਾਰ-ਵਾਰ ਵਹਿਮ ਭੁਲੇਖੇ ਪੈ ਰਹੇ ਨੇ। ਬੱਬੂ ਉਹਨਾਂ ਦੀ ਕੋਈ ਗੱਲ ਨਹੀਂ ਮੰਨਦਾ। ਉਹ ਮਹਿਰੀਅਮ ਨੂੰ ਹਰ ਪਾਸੇ ਲੱਭਦਾ ਹੈ। ਬੱਬੂ ਉਸ ਨੂੰ ਇਕੱਲਾ ਜੰਗਲ ਵਿੱਚ ਲੱਭਦਾ-ਲੱਭਦਾ ਆਪਣੇ ਸਾਥੀਆਂ ਤੋਂ ਬਹੁਤ ਦੂਰ ਚਲਾ ਜਾਂਦਾ ਹੈ। ਬੱਬੂ ਦੇ ਬਾਕੀ ਸਾਥੀ ਉਸ ਨੂੰ ਜੰਗਲ ਵਿੱਚ ਇਕੱਲਾ ਛੱਡ ਉਸ ਦੀ ਪਰਵਾਹ ਨਾ ਕਰਦੇ ਹੋਏ ਆਪਣੇ ਅੱਗੇ ਸਫ਼ਰ ਲਈ ਰਵਾਨਾ ਹੋ ਜਾਂਦੇ ਹਨ। ਬੱਬੂ ਜੰਗਲ ਦੇ ਵਿੱਚ ਕਾਫੀ ਅੰਦਰ ਤੱਕ ਚਲਾ ਜਾਂਦਾ ਹੈ। ਇੱਕ ਪਾਸੇ ਬੱਬੂ ਨੂੰ ਕਾਫੀ ਤੇਜ਼ ਗੰਧ ਬਦਬੂ ਆਉਂਦੀ ਹੈ। ਉਸ ਨੂੰ ਲੱਗਿਆ ਕੋਈ ਜਾਨਵਰ ਵਗੈਰਾ ਮਰਿਆ ਹੋਇਆ ਹੈ। ਜਦੋਂ ਬੱਬੂ ਨੇ ਅੱਗੇ ਹੋ ਕੇ ਵੇਖਿਆ ਤਾਂ ਉੱਥੇ ਮਹਿਰੀਅਮ ਦੀ ਲਾਸ਼ ਪਈ ਸੀ, ਜਿਸ ਨੂੰ ਮਰੇ ਹੋਏ ਲਗਭਗ ਇੱਕ ਹਫ਼ਤਾ ਹੋ ਗਿਆ ਹੋਵੇਗਾ। ਉਹ ਉਸ ਨੂੰ ਵੇਖ ਆਪਣੇ ਹੋਸ਼ ਖੋ ਬੈਠਦਾ ਹੈ। ਉਸ ਦੀ ਅੱਖਾਂ 'ਚੋਂ ਲਗਾਤਾਰ ਹੰਝੂ ਡਿੱਗ ਰਹੇ ਸਨ। ਉਸ ਦਾ ਪੂਰਾ ਸਰੀਰ ਠੰਡਾ ਪੈ ਚੁੱਕਿਆ ਸੀ। ਬੱਬੂ ਉਸ ਵਕਤ ਉਸ ਲਾਸ਼ ਦੇ ਅੱਗੇ ਬੈਠ ਕੇ ਧਾਹਾਂ ਮਾਰ ਕੇ ਰੋਂਦਾ ਹੈ। ਉਸ ਦੇ ਜਿਸਮ ਦੀ ਹਾਲਤ ਵੇਖ ਕੇ ਉਸ ਨੂੰ ਇੱਦਾਂ ਲੱਗਾ ਜਿਵੇਂ ਉਸ ਦਾ ਸਮੂਹ ਬਲਾਤਕਾਰ ਹੋਇਆ ਹੋਵੇ। ਬਾਅਦ ਵਿੱਚ ਉਸ ਨੂੰ ਮਾਰ ਕੇ ਉਹ ਲੋਕ ਉਸ ਨੂੰ ਜੰਗਲ ਵਿੱਚ ਹੀ ਪਸ਼ੂਆਂ ਵਾਂਗ ਸੁੱਟ ਗਏ। ਬੱਬੂ ਨੂੰ ਇੱਦਾਂ ਲੱਗ ਰਿਹਾ ਸੀ ਕਿ ਜਿਵੇਂ ਰੱਬ ਨੇ ਉਸ ਦੇ ਸਰੀਰ 'ਚੋਂ ਉਸ ਦੀ ਰੂਹ ਹੀ ਕੱਢ ਲਈ ਹੋਵੇ। ਉਹਨਾਂ ਦੋਵਾਂ ਦੇ ਵਿਯੋਗਾਂ ਨਾਲ ਬੱਬੂ ਦੀ ਹਾਲਤ ਪਾਗਲ ਵਰਗੀ ਹੋ ਚੁੱਕੀ ਸੀ। ਸੋ ਬੱਬੂ ਉਸ ਨੂੰ ਉੱਥੇ ਹੀ ਜੰਗਲ ਵਿੱਚ ਦਫਨਾ ਦਿੰਦਾ ਹੈ ਤੇ ਜ਼ਿਆਦਾ ਸਮਾਂ ਬੱਬੂ ਉੱਥੇ ਠਹਿਰ ਨਹੀਂ ਸਕਦਾ, ਕਿਉਂਕਿ ਲੋਕ ਅਕਸਰ ਜੰਗਲ ਵਿੱਚ ਇੱਧਰ-ਉੱਧਰ ਘੁੰਮਦੇ ਰਹਿੰਦੇ ਹਨ। ਇਸ ਲਈ ਬੱਬੂ ਉਸੇ ਵਕਤ ਸਰਹੱਦ ਵੱਲ ਭੱਜਦਾ ਹੈ। ਕਈ ਘੰਟੇ ਪੈਦਲ ਸਫ਼ਰ ਤੋਂ ਬਾਅਦ ਬੱਬੂ ਸਰਹੱਦ ਵਾਲੇ ਖੇਤਰ ਵਿੱਚ ਪਹੁੰਚਿਆ। ਉੱਥੇ ਬੱਬੂ ਨੇ ਮੈਕਸੀਕੋ ਦੀ ਕੰਧ ਟੱਪ ਕੇ ਅਮਰੀਕਾ ਵਿੱਚ ਦਾਖਲ ਹੋਣਾ ਸੀ। ਕੰਧ ਬਹੁਤ ਉੱਚੀ ਸੀ, ਜਿਸ ਨਾਲ ਉੱਪਰ ਕੱਚ ਲੱਗਿਆ ਹੋਇਆ ਸੀ। ਬੱਬੂ ਉੱਥੇ ਖੜ੍ਹਾ ਕੰਧ ਟੱਪਣ ਦੀਆਂ ਸਕੀਮਾਂ ਲਗਾ ਰਿਹਾ ਸੀ। ਇੰਨੇ ਵਿੱਚ ਬੱਬੂ ਨੂੰ ਪਿੱਛੋਂ ਕਈ ਬੰਦਿਆਂ ਦੇ ਆਉਂਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਬੱਬੂ ਸੋਚਦਾ ਕਿ ਇਹ ਉਹੀ ਬੰਦੇ ਨੇ ਜਿਨ੍ਹਾਂ ਨੇ ਮਹਿਰੀਮ ਨੂੰ ਮਾਰਿਆ ਹੈ। ਸੋ ਬੱਬੂ ਆਪਣੀ ਜਾਨ ਬਚਾਉਣ ਲਈ ਜੰਗਲ ਵਿੱਚ ਝਾੜੀਆਂ ਓਹਲੇ ਲੁਕ ਜਾਂਦਾ ਹੈ। ਜਦੋਂ ਉਹ ਕੰਧ ਦੇ ਸਾਹਮਣੇ ਆ ਕੇ ਖੜ੍ਹੇ ਹੁੰਦੇ ਹਨ ਤਾਂ ਬੱਬੂ ਨੂੰ ਪਤਾ ਚੱਲਦਾ ਹੈ ਕਿ ਇਹ ਵੀ ਉਸਦੇ ਵਾਂਗ ਹੀ ਸਰਹੱਦ ਪਾਰ ਕਰਨ ਲਈ ਆਏ ਹਨ। ਉਹ ਆਪਣੀ ਕਾਰਵਾਈ ਪਾਉਣ ਲੱਗੇ। ਉਹ ਸੱਤ ਬੰਦਿਆਂ ਦਾ ਸਮੂਹ ਸੀ। ਇੱਕ ਇੱਕ ਕਰਕੇ ਉਹ ਸਾਰੇ ਕੰਧ ਟੱਪ ਗਏ। ਬੱਬੂ ਉੱਥੇ ਹੀ ਝਾੜੀਆਂ ਦੇ ਓਹਲੇ ਲੁਕਿਆ ਰਿਹਾ। ਕੁਝ ਸਮੇਂ ਬਾਅਦ ਉੱਥੇ ਗੋਲੀਆਂ ਚੱਲਣ ਦੀ ਆਵਾਜ਼ ਆਉਂਦੀ ਹੈ। ਸਰਹੱਦ ਪਾਰ ਅਮਰੀਕੀ ਸੈਨਿਕ ਖ਼ਬਰ ਪਹੁੰਚ ਗਈ ਕਿ ਮੈਕਸੀਕੋ ਵਾਲੀ ਸਾਈਡ 'ਤੇ ਘੁਸਪੈਠ ਹੋ ਰਹੀ ਹੈ। ਉੱਥੇ ਅਮਰੀਕੀ ਸੈਨਿਕਾਂ ਦੀਆਂ ਗੱਡੀਆਂ ਆਉਂਦੀਆਂ ਹਨ।
ਉਹਨਾਂ ਸਾਰੇ ਬੰਦਿਆਂ ਨੂੰ ਅਮਰੀਕੀ ਸੈਨਿਕਾਂ ਦੁਆਰਾ ਆਪਣੇ ਕਬਜ਼ੇ ਵਿੱਚ ਲਿਆ ਜਾਂਦਾ ਹੈ। ਇੱਕ ਵਾਰ ਮਾਹੌਲ ਸ਼ਾਂਤ ਹੋਣ ਤੋਂ ਬਾਅਦ ਬੱਬੂ ਵੀ ਕੰਧ ਟੱਪਣ ਦੀ ਕੋਸ਼ਿਸ਼ ਕਰਦਾ ਹੈ। ਅਚਾਨਕ ਬੱਬੂ ਨੂੰ ਕੰਧ ਟੱਪਦੇ ਨੂੰ ਇੱਕ ਅਮਰੀਕੀ ਸੈਨਿਕ ਵੇਖ ਲੈਂਦਾ ਹੈ। ਸੈਨਿਕ ਭੱਜਦਾ ਹੋਇਆ ਸਰਹੱਦ ਵੱਲ ਆਉਂਦਾ ਹੈ ਤੇ ਉਸ ਸੈਨਿਕ ਨੂੰ ਵੇਖ ਕੇ ਬੱਬੂ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦਾ ਹੈ। ਉਹ ਸੈਨਿਕ ਬੱਬੂ ਨੂੰ ਰੁਕਣ ਲਈ ਕਹਿੰਦਾ ਹੈ, ਪਰ ਬੱਬੂ ਨਹੀਂ ਰੁਕਦਾ, ਉਹ ਲਗਾਤਾਰ ਭੱਜਦਾ ਰਹਿੰਦਾ ਹੈ। ਅਖੀਰ ਵਿੱਚ ਉਹ ਸੈਨਿਕ ਬੱਬੂ ਨੂੰ ਗੋਲੀ ਮਾਰ ਦਿੰਦਾ ਹੈ। ਇੱਕੋ ਗੋਲੀ ਵਿੱਚ ਬੱਬੂ ਦੀ ਜਾਨ ਨਿਕਲ ਜਾਂਦੀ ਹੈ। ਬੱਬੂ ਆਖਰੀ ਵਾਰ ਆਪਣਾ ਘਰ, ਆਪਣਾ ਪਿੰਡ, ਦੋਸਤ ਮਿੱਤਰ ਤੇ ਪਰਿਵਾਰ ਨੂੰ ਯਾਦ ਕਰਦਾ ਹੋਇਆ ਕਹਿੰਦਾ ਹੈ, ਲੈ ਅੰਮੀਏ, ਪਹੁੰਚ ਗਿਆ ਤੇਰਾ ਪੁੱਤ ਅਮਰੀਕਾ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।